ਫਗਵਾੜਾ ਪੁਲਿਸ ਨੇ ਨਜਾਇਜ਼ ਅਸਲੇ ਸਮੇਤ ਦੋ ਦੋਸ਼ੀ ਕੀਤੇ ਗ੍ਰਿਫ਼ਤਾਰ। SSP ਕਪੂਰਥਲਾ ਵੱਲੋਂ ਪ੍ਰੈੱਸ ਕਾਨਫਰੰਸ ਕਰ ਦੱਸਿਆ ਗਿਆ ਸਾਰਾ ਮਾਮਲਾ। ਦੋਸ਼ੀਆਂ ਪਾਸੋਂ ਇੱਕ ਸਵਿਫਟ ਕਾਰ PB 10 DT 1242, ਇੱਕ ਪਿਸਟਲ 32 ਬੋਰ, 20 ਜਿੰਦਾ ਰੌਂਦ 7.65, ਇੱਕ ਪਿਸਟਲ 315 ਬੋਰ ਕੀਤੀ ਗਈ ਬਰਾਮਦ।
ਫਗਵਾੜਾ ਦੇ ਵਿੱਚ ਨਾ ਦੋ ਗੈਂਗਸਟਰ ਐਲੀਮੈਂਟਸ ਰਾਉਂਡ ਅਪ ਕੀਤੇ ਹੈ। ਇਹ ਬੰਦੇ ਆਪਣਾ ਗੈਂਗ ਚਲਾਉਂਦੇ ਹੈ। ਇਹਨਾਂ ਦੇ ਗੈਂਗ ਦੇ ਵਿੱਚ ਕਰੀਬ 7, 8, 8 ਬੰਦੇ ਹੈ। ਪਿੱਛੇ ਵੀ ਅਸੀਂ ਕਪੂਰਥਲੇ ਦੇ ਵਿੱਚ ਇਹਨਾਂ ਦੇ ਜੋ ਦੋ ਆਪੋਜ਼ਿਟ ਗੈਂਗ ਹੈ, ਉਹਨਾਂ ਦੇ ਮੈਂਬਰਸ ਅਰੈਸਟ ਕੀਤੇ ਤੇ ਜਿੱਦਾਂ ਕਿ ਅੰਮ੍ਰਿਤ ਬਾਬਾ ਔਰ ਬਾਕੀ ਜਿਹੜੇ ਬੰਦੇ ਸੀ। ਹੁਣ ਅਸੀਂ ਇਹ ਦੋ ਬੰਦੇ ਰਾਉਂਡ ਅਪ ਕੀਤੇ ਹੈ। ਇੱਕ ਹੈਗਾ ਨਵਜੋਤ ਏਲੀਆਸ ਮਨੀ ਬਾਬਾ, ਦੂਜਾ ਹੈਗਾ ਕਰਨ ਸਨ ਆਫ ਅਸ਼ੋਕ ਕੁਮਾਰ। ਇਹ ਦੋਨੋਂ ਬੰਦੇ ਯੂਪੀ ਔਰ ਅਦਰ ਸਟੇਟ ਸੇ ਜਾ ਕੇ ਇਲੀਗਲ ਵੈਪਨਸ ਲੈ ਕੇ ਆ ਕੇ ਇੱਥੇ ਨਾ ਕੋਈ ਫਿਰੌਤੀ ਲੈ ਕੇ ਜਾਂ ਇੱਦਾਂ ਟਾਰਗੇਟ ਕਿਲਿੰਗ ਜਾਂ ਫਿਰ ਤੁਸੀਂ ਹਵਾਈ ਫਾਇਰਿੰਗ ਕਰਨਾ ਹੈ, ਆਪਸ ਦੇ ਗੈਂਗ ਵਾਰ ਕਰਕੇ ਇਹ ਆਪਣੇ ਕੋਲ ਇਲੀਗਲ ਵੈਪਨਸ ਪੋਜ਼ੈਸ ਕਰਦੇ ਹੈ। ਹੁਣ ਅਸੀਂ ਇਹਨਾਂ ਦੋ ਬੰਦੋਂ ਚ ਇੱਕ 32 ਬੋਰ ਪਿਸਟਲ ਨਾਲ 20 ਲਾਈਵ ਰਾਉਂਡ, ਇੱਕ 315 ਬੋਰ, ਇੱਕ ਸਵਿਫਟ ਗੱਡੀ ਜਿਹਦਾ ਨੰਬਰ ਹੈਗਾ PB 10 DT 1242। ਇਹ ਜਿਹੜੀ ਇਹ ਕਾਰ ਹੈ, ਇਹ ਵੀ ਵਾਰਦਾਤ ਵਾਸਤੇ ਇਸਤੇਮਾਲ ਕਰਦੇ ਹੈ। तो ਇਹਨਾਂ ਦੇ ਉੱਪਰ, दोनों के दोनों के ऊपर करीब करीब सात पर्चे मनी बाबा के ऊपर दर्ज हैं। कुछ पर्चे 325 ਆਰਮਸ, ਲੜਾਈ ਝਗੜੇ, ਆਰਮਸ ਐਕਟ, ਇੱਦਾਂ, उसके बाद ਰਾਇਟਿੰਗ, ਸਾਰਾ ਜੋ ਵੀ ਸਾਡੇ ਹੀਨੀਅਸ ਕ੍ਰਾਈਮਸ ਕੇ ਸੱਤ ਪਰਚੇ ਇਹਨਾਂ ਦੇ ਉੱਪਰ ਦਰਜ ਹੈ। ਜਿਹੜਾ ਕਰਨ ਹੈ, ਇਹਦੇ ਉੱਪਰ ਦੋ ਆਰਮਸ ਐਕਟ ਕੇ ਪਰਚੇ ਦਰਜ हैं और ਵੀ ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ। तो I am sure ਜੋ ਵੀ ਇਹਨਾਂ ਦੇ ਪਿੱਛੇ ਗੈਂਗ ਮੈਂਬਰਸ हैं, ਬਾਕੀ ਉਹ ਵੀ ਜਲਦ ਤੋਂ ਜਲਦ ਰਾਉਂਡ ਅਪ ਕੀਤੇ ਜਾਏਂਗੇ। ਕੋਈ ਵੀ ਤਰ੍ਹਾਂ ਦਾ ਇਲੀਗਲ ਇਮੋਰਲ ਜਿਹੜਾ ਕੰਮ ਹੈ, ਉਹ ਅਸੀਂ ਨਹੀਂ ਚੱਲਣੇ ਦੇਵਾਂਗੇ। ਮੈਂ ਪਹਿਲੇ ਵੀ ਕਿਹਾ ਹੈ, ਚਾਹੇ ਉਹ ਕੋਈ ਵੀ ਇਲਾਕਾ ਹੋ, ਹੈ ਨਾ। Nobody is allowed to hamper law and order. ਕੋਈ ਨਿਯਮ ਕਾਨੂੰਨ ਕੇ ਉੱਪਰ ਨਹੀਂ ਹੈਗਾ ਬੰਦਾ। ਜੇਕਰ ਬੰਦਾ ਕੋਈ ਇਮੋਰਲ ਔਰ ਇਲੀਗਲ ਐਕਟੀਵਿਟੀ ਕੋਈ ਇੱਥੇ ਕਰਨਾ ਦੀ ਕੋਸ਼ਿਸ਼ ਕਰੇਗੀ, ਤਾਂ ਅਸੀਂ ਉਹਨਾਂ ਨੂੰ we will bring them to task. ਕੱਲ੍ਹ ਵੀ ਅਸੀਂ, ਤੁਸੀਂ ਦੇਖ ਰਹੇ ਹੋ, ਐਜ਼ ਮੈਨੀ ਐਜ਼ 26 ਬੰਦੇ ਕਰੀਬ ਅਰੈਸਟ ਕੀਤੇ ਹੈ।
ਬਹੁਤ ਵੱਡੀ ਗਿਣਤੀ।
26 ਬੰਦੇ ਅਰੈਸਟ ਕੀਤੇ ਹੈ। ਇਹਨਾਂ ਦਾ ਬੜਾ ਯੂਜੂਅਲ ਸਾ ਮੋਡਸ ਆਪਰੈਂਡੀ ਹੈ। ਬਾਹਰੋਂ ਵਿਦੇਸ਼ 'ਚ ਆ ਕੇ ਇਹ ਬੰਦੇ ਟੈਂਪਰੇਰੀ ਤੌਰ ਤੇ ਆ ਜਾਂਦੇ ਹੈ ਟੂਰਿਸਟ ਵੀਜ਼ਾ ਤੇ। ਆ ਕੇ 2-3 ਮਹੀਨੇ ਇੱਥੇ ਰਹਿੰਦੇ ਹੈ, ਪੀਜੀਜ਼ ਤੇ, ਗੈਸਟ ਹਾਊਸਸ ਤੇ, ਸਮਟਾਈਮਸ ਕੋਈ ਪਾਰਲਰ ਚਲਾ ਰਿਹਾ ਹੈ, ਕੋਈ ਕੁਝ ਕਰ ਰਿਹਾ ਹੈ। In the garb of some commercial activity ਇਹ ਇੱਥੇ ਇਮੋਰਲ ਐਕਟੀਵਿਟੀਜ਼ ਕਰਦੇ ਸੀ।
ਜਿਹੜੇ ਫੋਰਨ ਵਾਲੇ ਫੜੇ, ਉਹਨਾਂ ਦੇ ਕੋਲ ਵੀਜ਼ੇ ਵਗੈਰਾ ਹੈਗੇ ਜੀ?
ਜੀ ਦੇਖੋ, we are verifying, the matter is still under investigation ਕਿ ਫਿਰ ਵੀ ਸਾਨੂੰ ਹਾਲੇ ਤੱਕ ਇੰਨੀ ਇਨਫੋਰਮੇਸ਼ਨ ਅਸੀਂ ਦੇ ਸਕਦੇ ਹਾਂ ਕਿ they are having tourist visas.
ਅੱਛਾ, ਟੂਰਿਸਟ ਵੀਜ਼ੇ ਤੇ ਜੀ।
ਜੀ। ਤੋ ਇਹ ਸਾਰੇ ਬੰਦੇ ਇੱਥੇ ਆਉਂਦੇ, 2-3 ਮਹੀਨੇ ਇੱਥੇ ਰਹਿੰਦੇ ਹੈ, ਆ ਕੇ ਆਪਣੀ ਐਕਟੀਵਿਟੀਜ਼, ਇਮੋਰਲ ਪੈਸਾ ਕਮਾਉਂਦੇ ਹੈ, ਕਮਰਸ਼ੀਅਲ ਬਿਜ਼ਨਸ ਕਰਦੇ ਹੈ, ਜੇਕਰ ਕਿ ਜਦਕਿ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਹੈ।
ਇਹ ਮੈਡਮ ਜੀ, ਵੈਸੇ ਪੁਲਿਸ ਨੂੰ ਪਹਿਲਾਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ? ਇੰਨੀ ਦੇਰ ਹੋ ਗਈ ਕੰਮ ਚੱਲਦੇ ਨੂੰ ਜੀ।
ਦੇਖੀਏ, ਸਾਨੂੰ ਜਾਣਕਾਰੀ ਹੈ ਤਾਂ ਹੀ ਫਿਰ ਅਸੀਂ ਬੰਦੇ ਰਾਉਂਡ ਅਪ ਕੀਤੇ।
ਜਾਣਕਾਰੀ ਤੁਹਾਡੇ ਹੁੰਦਿਆਂ ਤੇ ਹੋਈ ਹੈ, ਪਹਿਲਾਂ ਤਾਂ ਨਹੀਂ ਹੋਈ ਜੀ, ਪਹਿਲਾਂ
ਨਹੀਂ, ਦੇਖੋ, ਇਹ ਅਸੀਂ ਨਾ ਇਹਦੇ ਬਾਰੇ I don't want to comment ਕਿ ਪਹਿਲੇ ਹੋਈ ਜਾਂ ਨਹੀਂ ਹੋਈ।
I want is ਕਿ ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇਹਨਾਂ ਦੇ ਉੱਪਰ ਨਜ਼ਰ ਰੱਖੀ, ਅਸੀਂ ਆਬਜ਼ਰਵ ਕੀਤਾ ਔਰ ਇਸ ਕਰਕੇ ਫਿਰ ਅਸੀਂ ਰਾਉਂਡ ਅਪ ਕੀਤਾ। ਮੈਂ ਪਹਿਲੇ ਵੀ ਆ ਕੇ ਕਹਿ ਕੇ ਗਈ ਥੀ ਕਿ we will stop this nuisance activity around ਕੋਈ ਵੀ ਐਜੂਕੇਸ਼ਨਲ ਇੰਸਟੀਟਿਊਸ਼ਨ ਵੀ ਅਸੀਂ ਨਹੀਂ ਚੱਲਣੇ ਦੇਵਾਂਗੇ ਜਿੱਥੇ ਬੱਚੇ ਪੜ੍ਹਨੇ ਆਉਂਦੇ ਹੈ। ਪੀਜੀਜ਼ ਵਾਲੇ ਨੂੰ ਵੀ ਪਹਿਲੇ ਹੀ ਹਿਦਾਇਤ ਦੇ ਚੁੱਕੇ ਹਾਂ ਅਸੀਂ ਕਿ ਤੁਸੀਂ ਬੱਚੇ ਰੱਖੋ ਆਰਾਮ ਨਾਲ, ਵੈਰੀਫਿਕੇਸ਼ਨ ਕਰਾਓ, ਵੈਰੀਫਿਕੇਸ਼ਨ ਕਰਾ ਕੇ ਪੁਲਿਸ ਨੂੰ ਕੋਆਪਰੇਟ ਕਰੋ। ਉੱਥੇ ਕੋਈ ਇਲੀਗਲ ਬਿਜ਼ਨਸ, ਕੋਈ ਇਲੀਗਲ ਐਕਟੀਵਿਟੀ ਅਲਾਉਡ ਨਹੀਂ ਹੈ।
ਠੀਕ ਹੈ।
ਜੋ ਵੀ ਬੰਦਾ ਉੱਥੇ ਰਹਿਣਾ ਚਾਹੁੰਦਾ ਹੈ, ਪੀਜੀ ਚਲਾਉਣਾ ਚਾਹੁੰਦਾ ਹੈ, ਬੱਚੇ ਰੱਖਣਾ ਚਾਹੁੰਦਾ ਹੈ, it is allowed ਬਈ। ਯੂਨੀਵਰਸਿਟੀ ਹੈਗੀ, ਆਸ-ਪਾਸ ਹੋਸਟਲ ਫੈਸਿਲਿਟੀਜ਼ ਬਣਦੀ ਹੈ, ਬੱਚੇ ਵੀ ਆ ਕੇ ਬਾਹਰ ਆਉਂਦੇ ਹੈ, ਜ਼ਰੂਰੀ ਨਹੀਂ ਹੈ ਕਿ ਅੰਦਰ ਰਹਿਣ, ਬਾਹਰ ਵੀ ਰਹਿ ਸਕਦੇ ਹੈ।
ਜੀ ਜੀ
ਪਰ nobody is allowed to do any kind of illegal business or illegal activity.
ਜੀ।
ਮੈਡਮ, ਜਿਹੜੇ ਉੱਥੇ ਜਿਹੜਾ ਹੈਗਾ ਮੁਲਾਜ਼ਮ ਹੈਗੇ ਆ, ਉਹਨਾਂ ਦੇ ਵੀ ਕੋਈ ਤਬਾਦਲੇ ਕੀਤੇ ਜਾਊਗੇ ਜਿਹੜੇ ਪੁਰਾਣੇ ਉੱਥੇ ਬੈਠੇ ਆ?
ਦੇਖੋ, ਆਪ ਅਸੀਂ ਆਲਰੇਡੀ ਕਰ ਚੁੱਕੇ ਹਾਂ ਕਾਫੀ ਕੁਝ ਹੈ ਨਾ, ਅਸੀਂ ਪਹਿਲੇ ਵੀ ਕਰ ਚੁੱਕੇ ਹਾਂ ਬਦਲੀ, ਕਾਫੀ ਸਾਰੇ ਅਸੀਂ ਬਦਲ ਚੁੱਕੇ ਹਾਂ ਔਰ ਇਹ ਰੂਟੀਨ ਹੈ। ਅਸੀਂ ਇਹ ਨਹੀਂ ਕਹਿ ਸਕਦੇ, ਦੇਖੋ ਕਈ ਵਾਰੀ ਇਨਫੋਰਮੇਸ਼ਨ ਲੀਕ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ, ਬਟ that doesn't ਮੀਨ ਕਿ ਉੱਥੇ ਇਸ ਲੈਵਲ ਤੱਕ ਇਨਵੋਲਵਮੈਂਟ ਹੈ ਕਿ ਪੁਲਿਸ ਹੀ ਮਤਲਬ ਹੈ, ਹੈ ਨਾ? ਕਿਉਂਕਿ ਅਲਟੀਮੇਟਲੀ ਤਾਂ ਤੁਸੀਂ ਦੇਖਿਆ ਹੈ ਕਿ ਬੰਦੇ ਆਪ ਆ ਕੇ ਬਿਜ਼ਨਸ ਕਰਾਉਂਦੇ ਹੈ, ਬਾਹਰ ਸੇ ਬੰਦੇ ਇਨਵੋਲਵਡ ਹੈ, ਬਾਹਰ ਕੇ ਬੰਦੇ ਇੱਥੇ ਆ ਕੇ ਐਕਟੀਵਿਟੀਜ਼ ਕਰਦੇ ਹੈ। ਕਿਉਂ? ਉਹਨਾਂ ਨੂੰ ਇੱਕ ਕਮਰਸ਼ੀਅਲ ਐਕਟੀਵਿਟੀ ਲੱਗਦੀ ਹੈ ਕਿ ਵਧੀਆ ਬਿਜ਼ਨਸ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਪਰ ਅਸੀਂ ਪਹਿਲੇ ਵੀ ਵਾਰਨਿੰਗ ਦੇ ਚੁੱਕੇ ਹਾਂ, ਹੁਣ ਅਸੀਂ ਇਹ ਆਪਰੇਸ਼ਨ ਕਰਕੇ ਕਲੀਅਰ ਮੈਸੇਜ ਹੈਗਾ ਕਿ anybody not allowed to do any kind of business, illegal business here, ਹੈ ਨਾ? Nobody is above law. ਕੋਈ ਵੀ ਤੁਸੀਂ ਕਾਨੂੰਨ ਨੂੰ ਨਾ ਜਸਟ ਐਕਸਪਲੋਇਟ ਕਰਕੇ ਕੁਝ ਵੀ ਨਹੀਂ ਕਰ ਸਕਦੇ।
ਠੀਕ ਹੈ।